ਸਭ ਕੁਤ ਬਹਿਲਾ ਰਾ ਗੱਪਚਟਾ ਨੇ ਚਲਾਇਆ ਤੇ ਕੇਜਰੀਵਾਲ ਦੇ ਸਾਹ ਦੇ ਉਤੇ ਸੰਦੀਪ ਪਾਟਲ ਰੰਸ ਦਾ ਬੇਸਿਕ ਸ਼ੋ ਪੁਲਿਸ ਦੀਆਂ ਜਿੰਨੀਆਂ ਇੰਪੋਰਟੈਂਟ ਤਬਾਦਲੇ ਨੇ ਕਮਿਸ਼ਨਰ ਲੈਵਲ ਦੇ ਔਰ ਆਈਪੀਐਸ ਲੈਵਲ ਦੇ ਜ਼ਿਲ੍ਹਾ ਅੰਦੇਵ ਜੈ ਐਸਐਸਪੀ ਵਗੈਰਾ ਡੀਸੀ ਲੋਣੇ ਇਹ ਸਾਰੇ ਉੱਤੋਂ ਹੋ ਰਹੇ ਨੇ ਤੋਂ ਭਗਵੰਤ ਨਾਲ ਤਾਂ ਉਹ ਹੋਮ ਮੰਤਰੀ ਰਹਿ ਗਈ ਤੇ ਕੰਮ ਕਿਸੇ ਹੋਰ ਨੂੰ ਮਿਲ ਗਿਆ ਇਹ ਤਾਂ ਕੂਟਿਲਪ ਦਾ ਫਿਰਦਾ ਸੀਗਾ ਕਿਰਾਏ ਤੇ ਲੈਣ ਵਾਸਤੇ ਤੇ ਹੁਣ ਭਗਵੰਤ ਮਾਨ ਨੂੰ ਦੱਸਾ ਚਾਹੀਦਾ ਵਾ ਕਿ ਤੇਰੇ ਤੋਂ ਐਨਐਸਏ ਭਾਈ ਅਮਰਪਾਲ ਸਿੰਘ ਉਹਨਾਂ ਨੇ ਕਿਉਂ ਲਗਵਾਈ ਕਿ ਇਸ ਨੇ ਲਗਵਾਈ ਕਿ ਇਹ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਦੇਸ਼ਿਕਾ केजरीवाल ਦਾ ਦੇਸ਼ਿਕ ਤੁਸੀਂ ਲੋਕਾਂ ਦੇ ਦਿੱਤੇ ਹੋਏ ਫਤਵੇ ਦਾ ਅਪਮਾਨ ਕਰਨ ਨੂੰ ਆਪ ਤਾਂ ਤੁਸੀਂ ਪੂਰੀ ਤਰ੍ਹਾਂ ਹਾਰੇ ਹਾਰੇ ਹੋ ਤੁਸੀਂ ਜਿਹੜੇ ਲੋਕ ਜਿੱਤੇ ਨੇ ਉਹਨਾਂ ਦੇ ਫਤਵੇ ਦਾ ਫਾਇਦ ਜਾਂਦੇ ਹੋ 2 ਲੱਖ ਕੋਟ ਦੇ ਅੰਮਿਤਪਾਲ ਪਿਆ ਐਮਪੀ ਬਣਿਆ ਵਾ ਉਸ ਨੂੰ ਪਾਰਲੀਮੈਂਟ ਵਿੱਚ ਜਾਣ ਦੇਣਾ ਚਾਹੀਦਾ ਉਹਨੂੰ ਆਪਣੇ ਇਲਾਕੇ ਦੇ ਜੀਤ ਸਿੰਘ ਸਾਹਿਬ ਦੀ ਗੱਲ ਕਰਨ ਦੇ ਚਾਹੀਦੀ ਹੈ ਇਹਨੂੰ ਕਿਸੇ ਵਕਤ ਪਹਿਲਾਂ ਰਾਗਵ ਚੱਡਾ ਨੇ ਚਲਾਇਆ ਸੀਗਾ ਕੇਜਰੀਵਾਲ ਦੇ ਇਸ਼ਾਰੇ ਦੇ ਉੱਤੇ ਫਿਰ ਜਦੋਂ ਡਰਦਾ ਉਹ ਈਡੀ ਤੋਂ ਭੱਜ ਗਿਆ ਲੰਡਨ ਤੇ ਉਹਦਾ ਚਹੇਤਾ ਪੁੱਤਰ ਨਹੀਂ ਰਿਹਾ ਉਹਨਾਂ ਨੇ ਮੁੜ ਕੇ ਸੰਦੀਪ ਪਾਟਕ ਨੂੰ ਇੰਚਾਰਜ ਬਣਾਇਆ ਹੋਇਆ ਹੈ ਬੜੀ ਤੇ ਤਾਂ ਸੰਦੀਪ ਪਾਟਕ ਰਨਸ ਦਾ ਬੇਸਿਕ ਸ਼ੋ ਪੁਲਿਸ ਦੇ ਜਾਂ ਜਿੰਨੀਆਂ ਇੰਪੋਰਟੈਂਟ ਤਬਾਦਲੇ ਨੇ ਕਮਿਸ਼ਨਰ ਲੈਵਲ ਦੇ ਔਰ ਆਈਪੀਐਸ ਲੈਵਲ ਦੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਵਗੈਰਾ ਡੀਸੀ ਲਾਉਣੇ ਇਹ ਸਾਰੇ ਉੱਤੋਂ ਹੋ ਰਹੇ ਨੇ ਤੋਂ ਭਗਵੰਤ ਨਾਲ ਤਾਂ ਉਹ ਹੋ ਗਈ ਕਿ ਨਾਤੀ ਧੋਦੀ ਰਹਗੀ ਤੇ ਕੰਮ ਕਿਸੇ ਹੋਰ ਨੂੰ ਮਿਲ ਗਿਆ ਇਹ ਤਾਂ ਕੋਠੀ ਲਾਭਦਾ ਫਿਰਦਾ ਸੀਗਾ ਕਿਰਾਏ ਤੇ ਲੈਣ ਵਾਸਤੇ ਇਸ ਕਰਕੇ ਇਹਦੇ ਨਾਲ ਇਹਦੀ ਬੜੀ ਤੋਹੀਨ ਹੋਈ ਆ ਔਰ ਪਾਰਟੀ ਨੇ ਇਹਨੂੰ ਮੁਕੰਮਲ ਤੌਰ ਤੇ ਸਾਈਡਲਾਈਨ ਕਰਤਾ ਵਾ ਪਰ ਹੁਣ ਕਿਉਂਕਿ ਇਹ ਇਹਨਾਂ ਨੂੰ ਮਤਲਬ ਕੂਠੀਆਂ ਤੇ ਵੱਡੀਆਂ-ਵੱਡੀਆਂ ਗੱਡੀਆਂ ਤੇ ਜਹਾਜ਼ਾਂ ਚੜ੍ਹਨ ਦੀ ਆਦਤ ਪੈ ਗਈ ਇਹ ਕੁਝ ਉਹਨੂੰ ਕਹਿ ਨਹੀਂ ਸਕਣਗੇ ਇਹਨਾਂ ਵਿੱਚ ਹੁਣ ਇੰਨੀ ਹਿੰਮਤ ਨਹੀਂ ਕਿ ਉਹਨਾਂ ਨੂੰ ਟੋਕ ਸਕਣ ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਕਿਸਮ ਦੀ ਪੰਜਾਬ ਦੇ ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਇਲੈਕਟਿਡ ਚੀਫ ਮਿਨਿਸਟਰ ਉਹਦੀ ਬਹੁਤ ਵੱਡੀ ਬੇਇੱਜ਼ਤੀ ਹੋਈ ਹੈ ਔਰ ਉਹਨੂੰ ਇਸ ਗੱਲ ਦੇ ਉੱਤੇ ਆਪਣਾ ਪੱਖ ਜਿਹੜਾ ਲੋਕਾਂ 'ਚ ਰੱਖਣਾ ਚਾਹੀਦਾ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਹੁਣ ਭਗਵੰਤ ਮਾਨ ਨੂੰ ਦੱਸਣਾ ਚਾਹੀਦਾ ਵਾ ਕਿ ਤੇਰੇ ਤੋਂ ਐਨਐਸਏ ਭਾਈ ਅਮਰਪਾਲ ਸਿੰਘ ਉਹਨਾਂ ਤੇ ਕਿਉਂ ਲਗਵਾਈ ਗਈ ਆ ਕਿਸ ਨੇ ਲਗਵਾਈ ਆ ਕਿ ਇਹ ਹੋਮ ਮਿਨਿਸਟਰ ਅਮਿਤ ਸ਼ਾਹ ਦਾ ਉਪਦੇਸ਼ ਸੀਗਾ ਕੇਜਰੀਵਾਲ ਦਾ ਉਪਦੇਸ਼ ਸੀ ਸੰਦੀਪ ਪਾਠਕ ਦਾ ਉਪਦੇਸ਼ ਸੀਗਾ ਕਿਉਂਕਿ ਤੁਸੀਂ ਕਦੀ ਅਜ ਤੱਕ ਐਨਐਸਏ ਤੇ ਆਪਣੀ ਟਿੱਪਣੀ ਨਹੀਂ ਦਿੱਤੀ ਔਰ ਬਿਨਾ ਕਿਸੇ ਟਿੱਪਣੀ ਤੇ ਦਿੱਤੇ ਤੁਸੀਂ ਆ ਜਿਹੜੀ ਐਨਐਸਏ ਵਿੱਚ ਇੱਕ ਸਾਲ ਦਾ ਹੋਰ ਵਾਅਦਾ ਕੀਤਾ ਇਹ ਬਹੁਤ ਵੱਡਾ ਅਨਿਆਏ ਆ ਤੁਸੀਂ ਲੋਕਾਂ ਦੇ ਦਿੱਤੇ ਹੋਏ ਫਤਵੇ ਦਾ ਅਪਮਾਨ ਕਰ ਰਹੇ ਹੋ ਆਪ ਤਾਂ ਤੁਸੀਂ ਬੁਰੀ ਤਰ੍ਹਾਂ ਹਾਰੇ ਹਾਰੇ ਹੋ ਤੁਸੀਂ ਜਿਹੜੇ ਲੋਕੀ ਜਿੱਤੇ ਨੇ ਉਹਨਾਂ ਦੇ ਫਤਵੇ ਦਾ ਪਾਣ ਕਰ ਰਹੇ ਹੋ 2 ਲੱਖ ਵੋਟ ਤੇ ਅਮਰਿਤਪਾਲ ਜਿੱਤੇ ਆ ਐਮਪੀ ਬਣਿਆ ਵਾ ਉਸ ਨੂੰ ਪਾਰਲੀਮੈਂਟ ਵਿੱਚ ਜਾਣ ਦੇਣਾ ਚਾਹੀਦਾ ਉਹਨੂੰ ਆਪਣੇ ਇਲਾਕੇ ਖਦੂਰ ਸਾਹਿਬ ਦੀ ਗੱਲ ਕਰਨ ਦੇਣੀ ਚਾਹੀਦੀ ਹੈ ਔਰ ਇਹ ਦੱਸਣ ਜ਼ਰੂਰ ਕਿ ਐਨਐਸਏ ਲਾਉਣ ਦਾ ਕੌਣ ਜ਼ਿੰਮੇਵਾਰ ਸੀ ਕੈਵਦਰ ਇਟ ਵਾਸ ਅ ਹੋਮ ਮਿਨਿਸਟਰ ਆਫ ਇੰਡੀਆ ਸੰਦੀਪ ਪਾਟਕ ਕੇਜਰੀਵਾਲ ਦੀ ਤਿਕੜੀ ਸੀ ਕਿ ਰਾਗਵ ਚੱਡੇ ਦੀ ਕਿ ਭਗਵੰਤ ਮਾਨ ਨੇ ਆਪ ਲਈ ਸੀ ਕਿਉਂਕਿ ਇਸ ਗੱਲ ਦਾ ਲੋਕਾਂ ਨੂੰ ਬਹੁਤ ਭਾਰੀ ਗਿਲਾਵਾ ਕਿ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਹੋਵੇ ਸਿਰ ਤੇ ਪੱਗ ਬੰਨਦਾ ਹੋਵੇ ਆਪਣੇ ਆਪ ਨੂੰ ਸਿੱਖ ਕਹਿੰਦਾ ਹੋਵੇ ਤੇ ਸਿੱਖਾਂ ਦੇ ਨੌਜਵਾਨਾਂ ਨੂੰ ਫੜ ਕੇ ਬੇਬੁਨਿਆਦ ਇਲਜਾਮਾਂ ਦੇ ਵਿੱਚ ਸ ਹਜ਼ਾਰਾਂ ਕਿਲੋਮੀਟਰ ਦੂਰ ਲੈ ਜਾ ਕੀ ਗੱਲ ਪੰਜਾਬ ਦੀ ਜਿਲ੍ਹਾ ਜਿੱਦੇ ਰੱਖਿਆ ਜਾ ਸਕਦਾ ਕੀ ਗੱਲ ਪੰਜਾਬ ਪੁਲਿਸ ਨੂੰ ట్రਾਈ ਨਹੀਂ ਕਰ ਸਕਦੀ ਕਿ ਪੰਜਾਬ ਦੀਆਂ ਕੋਰਟਸ ਇਨਕੰਪੀਟੈਂਟ ਨੇ ਟੂ ట్రਾਈ ਫਾਰ ਐਨੀ ਕ੍ਰਾਈਮ ਇਸ ਕਰਕੇ ਭਗਵੰਤ ਮਾਨ ਦੀ ਜਿਹੜੀ ਇਸ ਵਕਤ ਕਾਰਜਸ਼ੈਲੀ ਆ ਉਹ ਇੱਕ ਕਿਸਮ ਦਾ ਡਿਫੰਟ ਚੀਫ ਮਿਨਿਸਟਰ ਹੈ ਔਰ ਆ ਵੀਲ ਨਾਟ ਬੀ ਸਰਪ੍ਰਾਈਜ਼ਡ ਯਾ ਆਉਣ ਵਾਲੇ ਦਿਨਾਂ 'ਚ ਇਹਨੂੰ ਰਿਪਲੇਸ ਕਰਕੇ ਕਿਸੇ ਹੋਰ ਆਪਣੇ ਚਾਹਿੱਤੇ ਨੂੰ ਕੇਜਰੀਵਾਲ ਜਿਹੜਾ ਇੱਥੇ ਉਹਦੀ ਸਥਾਪਨਾ ਕਰੇ